ਕਾਫੀ ਦਿਨਾਂ ਤੋਂ ਭਾਰੀ ਬਾਰਿਸ਼ ਹੋਣ ਕਰਕੇ, ਚਾਹੇ punjab 'ਚ ਹੈ, ਚਾਹੇ ਹਿਮਾਚਲ 'ਚ ਹੈ, ਚਾਹੇ J&K 'ਚ ਹੈ, ਕਿਉਂਕਿ punjab ਇੱਕ ਹਿਮਾਚਲ ਔਰ J&K ਦੀਆਂ ਪੈਰਾਂ ਦੇ ਵਿੱਚ punjab ਬੈਠਾ ਹੈ। ਔਰ ਮੈਂ ਕਹਿ ਸਕਦਾ ਕਿ punjab ਇੱਕ ਐਸਾ ਸੂਬਾ ਹੈ, ਬਰਸਾਤ ਦੇ ਟਾਈਮ ਦੇ ਵਿੱਚ ਜਦੋਂ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ punjab ਨੂੰ ਉਹਦਾ ਭੋਗਣਾ ਪੈਂਦਾ, ਸੰਤਾਪ ਭੋਗਣਾ ਪੈਂਦਾ। ਪਾਣੀਆਂ ਦੇ ਮੁੱਦੇ ਤੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਕਿਉਂਕਿ ਜਦੋਂ ਪਾਣੀ ਦੀ ਲੋੜ ਹੋਵੇ ਉਦੋਂ ਹਰਿਆਣਾ ਵੀ ਛੋਟਾ ਭਰਾ ਬਣ ਜਾਂਦਾ, ਦਿੱਲੀ ਵੀ ਛੋਟਾ ਭਰਾ ਬਣ ਜਾਂਦਾ, ਸੈਂਟਰ ਨੇ ਉਦੋਂ ਵੀ ਜਦੋਜਹਿਦ ਸਾਡੇ ਸੀਐਮ ਸਾਹਿਬ ਨਾਲ ਕੀਤੀ, ਪਰ ਸੀਐਮ ਸਾਹਿਬ ਨੇ ਅੜ ਕੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਸੀ ਕਿ ਜਦੋਂ ਪਾਣੀ ਦੀ ਲੋੜ ਹੋਵੇ ਤੇ punjab ਉਹਦਾ ਹਿੱਸਾ ਦੇਵੇ, ਜਦੋਂ punjab ਤੇ ਕੋਈ ਇਹੋ ਜਿਹੀ ਆਫਤ ਆਵੇ ਤੇ punjab ਨਾਲ ਕੋਈ ਭਾਈਵਾਲ ਨਹੀਂ ਬਣਦਾ। ਤੁਸੀਂ ਦੇਖਿਆ, ਨਾ ਤਾਂ ਕੋਈ ਸੈਂਟਰ ਦੀ ਸਟੇਟਮੈਂਟ ਹੈ, ਨਾ ਕੋਈ ਹਰਿਆਣਾ ਦੀ ਸਟੇਟਮੈਂਟ ਹੈ, ਨਾ ਕੋਈ ਰਾਜਸਥਾਨ ਦੀ ਸਟੇਟਮੈਂਟ, ਕਿਤੇ ਕੋਈ ਸਟੇਟਮੈਂਟ ਨਹੀਂ ਕਿ ਭਾਈ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ punjab ਦੇ ਮੁੱਖ ਮੰਤਰੀ ਸਾਹਿਬ ਨੇ ਜ਼ੀਰੋ ਲੈਵਲ ਤੇ ਧਰਤੀ ਤੋਂ ਉਤਰ ਕੇ ਲੋਕਾਂ ਦੇ ਨਾਲ ਖੜ ਕੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਥ ਦਿੱਤਾ।
ਇਸ ਮੌਸਮ ਦੇ ਵਿੱਚ ਹੜ੍ਹਾਂ ਤੋਂ ਪੀੜਿਤ ਨੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਜਿੱਥੇ ਹੜ੍ਹ ਆਏ ਹੋਏ ਨੇ ਔਰ ਉੱਥੇ ਅੱਜ ਆਵਸ਼ਕਤਾ ਆ, ਜ਼ਰੂਰਤ ਹੈ ਉੱਥੇ ਸਹਾਇਤਾ ਕਰਨ ਦੀ, ਸਮੱਗਰੀ ਭੇਜਣ ਦੀ। ਪੰਜਾਬੀ ਹਮੇਸ਼ਾ ਹੀ ਆਪਣੇ ਮਦਦਗਾਰ ਸੁਭਾਅ ਕਰਕੇ ਜਾਣੇ ਜਾਂਦੇ ਆ। ਦੁਨੀਆ ਦੇ ਵਿੱਚ ਕਿਤੇ ਵੀ ਲੋੜ ਪਵੇ ਤਾਂ ਪੰਜਾਬੀ ਪਹਿਲ ਦੇ ਆਧਾਰ ਤੇ ਖੜਦੇ ਨੇ। ਅੱਜ ਲੁਧਿਆਣੇ ਤੋਂ ਸਾਰੇ ਐਮਐਲਏ ਸਾਹਿਬਾਨਾਂ ਵੱਲੋਂ ਔਰ ਸਾਰੀ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਇਹ ਰਾਹਤ ਸਮੱਗਰੀ ਦੇ ਟਰੱਕ ਨੇ, ਇਹ ਰਵਾਨਾ ਕੀਤੇ ਜਾ ਰਹੇ ਨੇ। ਇੱਥੇ ਕਿਤੇ ਵੀ ਕੋਈ ਵੀ ਵਿਅਕਤੀ ਅਗਰ ਆਪਣੀ ਮਦਦ ਕਰ ਸਕਦਾ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੇ ਸਮੇਂ ਦੇ ਵਿੱਚ, ਤੁਹਾਨੂੰ ਅਗਾਂਹ ਹੋ ਕੇ ਆਪਣੇ ਭੈਣ ਭਰਾਵਾਂ ਦੀ, ਪੰਜਾਬੀਆਂ ਦੀ ਇੱਥੇ ਮਦਦ ਕਰਨੀ ਚਾਹੀਦੀ ਹੈ।
ਪਠਾਨਕੋਟ ਔਰ punjab ਦੇ ਬਾਕੀ ਇਲਾਕਿਆਂ ਦੇ ਵਿੱਚ ਹੜ੍ਹ ਕਾਰਨ ਕਾਫੀ ਪਰੇਸ਼ਾਨੀਆਂ, ਦਿੱਕਤਾਂ ਆ ਰਹੀਆਂ। punjab ਸਰਕਾਰ ਦਾ ਆਦੇਸ਼ ਹੋਇਆ ਸੀ ਕਿ ਉੱਥੇ ਜੋ ਵੀ ਹੋ ਸਕਦੀ ਹੈ ਮਦਦ ਜਿਹੜੀ ਹੈਗੀ ਉਹ ਪਹੁੰਚਾਉਣੀ ਹੈ, ਤੇ ਇਸ ਕਰਕੇ ਅੱਜ ਸਾਰੇ ਐਮਐਲਏ ਸਾਹਿਬਾਨ ਦੇ ਸਹਿਯੋਗ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਨਾਲ, ਸਾਰੇ ਦੇ ਸਹਿਯੋਗ ਨਾਲ ਉੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਰਾਹਤ ਸਮੱਗਰੀ ਦੇ ਵਿੱਚ ਮੈਡੀਸਿਨ ਕਿੱਟਾਂ ਤੇ ਜਿਹੜਾ ਰਾਸ਼ਨ ਦੀ ਕਿੱਟਾਂ, ਪਾਣੀ ਦੀ ਬੋਤਲਾਂ ਔਰ ਜਾਨਵਰਾਂ ਦਾ ਰਾਸ਼ਨ, ਫੀਡਸ ਵਗੈਰਾ।
ਕੋਈ ਜਿਹੜੀ ਕੁਦਰਤੀ ਆਫਤ ਆਈ ਆ, ਉਹਨੂੰ ਨਜਿੱਠਣ ਲਈ ਅਸੀਂ ਸਾਰੇ punjab ਦੇ ਲੋਕ ਉਸ ਕੰਮ ਲਈ, ਉਹ ਜਿਹੜੇ 7 ਜ਼ਿਲ੍ਹੇ ਸਾਡੇ ਪਾਣੀ ਦੇ ਮਾਰ ਦੇ ਥੱਲੇ ਆਏ ਆ, ਉਹ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਨੇ, ਕੋਈ ਘਬਰਾਉਣ ਨਾ, punjab ਸਰਕਾਰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਸਾਰੇ ਲੁਧਿਆਣੇ ਦੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਵਲੰਟੀਅਰ ਸਾਥੀ ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾ ਕੇ ਅੱਜ ਉਹ ਆਫਤਾਂ ਨੂੰ ਨਜਿੱਠਣ ਲਈ 5 ਟਰੱਕ ਲੁਧਿਆਣੇ ਤੋਂ ਜਾ ਰਹੇ ਆ। ਸਾਰੇ ਹੀ ਦਿਨ ਰਾਤ ਇੱਕ ਕਰਾਂਗੇ। ਹੋਰ ਜਿੱਥੇ ਲੋੜ ਹੋਊਗੀ, ਤੁਹਾਡੇ ਰਾਹੀਂ ਭੈਣ ਭਰਾਵਾਂ ਨੂੰ, punjab ਦੇ ਜਿਹੜੇ ਪਾਣੀ ਦੇ ਵਿੱਚ ਬੈਠੇ ਲੋਕ ਨੇ ਭੈਣ ਭਰਾ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਨਾਲ 24 ਘੰਟੇ ਖੜੇ ਆ। ਵੀ ਆਫਤਾਂ ਜਿਹੜੀ ਆ ਉਹਨੂੰ ਕੋਈ ਬੰਦਾ ਰੋਕ ਨਹੀਂ ਸਕਦਾ।
ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕਾਫੀ ਦਿਨਾਂ ਤੋਂ ਭਾਰੀ ਬਾਰਿਸ਼ ਹੋਣ ਕਰਕੇ ਚਾਹੇ punjab 'ਚ ਹੈ, ਚਾਹੇ ਹਿਮਾਚਲ 'ਚ ਹੈ, ਚਾਹੇ J&K 'ਚ ਹੈ, ਕਿਉਂਕਿ punjab ਇੱਕ ਹਿਮਾਚਲ ਔਰ J&K ਦੀਆਂ ਪੈਰਾਂ ਦੇ ਵਿੱਚ punjab ਬੈਠਾ ਹੈ। ਔਰ ਮੈਂ ਕਹਿ ਸਕਦਾ ਕਿ punjab ਇੱਕ ਐਸਾ ਸੂਬਾ ਹੈ ਜਿਹੜਾ ਬਰਸਾਤ ਦੇ ਟਾਈਮ ਦੇ ਵਿੱਚ ਜਦੋਂ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ punjab ਨੂੰ ਉਹਦਾ ਭੋਗਣਾ ਪੈਂਦਾ, ਸੰਤਾਪ ਭੋਗਣਾ ਪੈਂਦਾ। ਪਿਛਲੇ ਦਿਨ ਦੇਖਿਆ ਹੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਸਿੰਘ ਮਾਨ ਜੀ ਨੇ ਪਾਣੀਆਂ ਦੇ ਮੁੱਦੇ ਤੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਕਿਉਂਕਿ ਜਦੋਂ ਪਾਣੀ ਦੀ ਲੋੜ ਹੋਵੇ ਉਦੋਂ ਹਰਿਆਣਾ ਵੀ ਛੋਟਾ ਭਰਾ ਬਣ ਜਾਂਦਾ, ਦਿੱਲੀ ਵੀ ਛੋਟਾ ਭਰਾ ਬਣ ਜਾਂਦਾ, ਸੈਂਟਰ ਨੇ ਉਦੋਂ ਵੀ ਜਦੋਜਹਿਦ ਸਾਡੇ ਸੀਐਮ ਸਾਹਿਬ ਨਾਲ ਕੀਤੀ, ਪਰ ਸੀਐਮ ਸਾਹਿਬ ਨੇ ਅੜ ਕੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਸੀ ਕਿ ਜਦੋਂ ਪਾਣੀ ਦੀ ਲੋੜ ਹੋਵੇ ਤੇ punjab ਉਹਦਾ ਹਿੱਸਾ ਦੇਵੇ, ਜਦੋਂ punjab ਤੇ ਕੋਈ ਇਹੋ ਜਿਹੀ ਆਫਤ ਆਵੇ ਤੇ punjab ਨਾਲ ਕੋਈ ਭਾਈਵਾਲ ਨਹੀਂ ਬਣਦਾ। ਤੁਸੀਂ ਦੇਖਿਆ ਨਾ ਤਾਂ ਕੋਈ ਸੈਂਟਰ ਦੀ ਸਟੇਟਮੈਂਟ ਹੈ, ਨਾ ਕੋਈ ਹਰਿਆਣਾ ਦੀ ਸਟੇਟਮੈਂਟ ਹੈ, ਨਾ ਕੋਈ ਰਾਜਸਥਾਨ ਦੀ ਸਟੇਟਮੈਂਟ, ਕਿਤੇ ਕੋਈ ਸਟੇਟਮੈਂਟ ਨਹੀਂ ਕਿ ਭਾਈ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ punjab ਦੇ ਮੁੱਖ ਮੰਤਰੀ ਸਾਹਿਬ ਨੇ ਜ਼ੀਰੋ ਲੈਵਲ ਤੇ ਧਰਤੀ ਤੋਂ ਉਤਰ ਕੇ ਲੋਕਾਂ ਦੇ ਨਾਲ ਖੜ ਕੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਥ ਦਿੱਤਾ ਔਰ ਇੱਕ ਇੱਕ ਮੰਤਰੀ ਸਾਡਾ, ਇੱਕ ਇੱਕ ਐਮਐਲਏ ਸਾਡਾ, ਇੱਕ ਇੱਕ ਚੇਅਰਮੈਨ ਸਾਡਾ ਤਕਰੀਬਨ ਆਮ ਆਦਮੀ ਪਾਰਟੀ ਦਾ ਇਸ ਗਰਾਊਂਡ ਤੇ ਉਤਰਿਆ ਹੋਇਆ।
ਕਹਿ ਸਕਦੇ ਹਾਂ ਦੁੱਖ ਦੀ ਘੜੀ ਸਭ ਤੋਂ ਪਹਿਲਾਂ punjab ਸਰਕਾਰ ਅੱਗੇ ਆਈ ਹੈ।
ਦੇਖੋ, punjab ਸਰਕਾਰ ਹਮੇਸ਼ਾ ਸਰਕਾਰ ਨਹੀਂ ਆਈ, ਇਹ ਲੋਕਾਂ ਦੀ ਸਰਕਾਰ ਹੈ, ਲੋਕ ਆਪ ਖੁਦ ਖੜੇ ਨੇ। ਅੱਜ ਜੇ ਆਪਾਂ ਇਹ ਸਮੱਗਰੀ ਜਾ ਰਹੀ ਹੈ, ਕਿਉਂਕਿ ਸਾਡੇ 'ਚ ਬਹੁਤ ਵੱਡੀ ਖਾਸੀਅਤ ਹੈ punjab ਦੇ ਲੋਕਾਂ ਦੇ ਵਿੱਚ। ਅਸੀਂ ਜਦੋਂ ਆਫਤ ਆਉਂਦੀ ਹੈ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਨਾਲ ਖੜ ਜਾਂਦੇ ਹਾਂ। ਅੱਜ punjab ਦੇ ਲੋਕ ਮੋਢੇ ਨਾਲ ਮੋਢਾ ਜੋੜ ਖੜੇ ਨੇ। ਅੱਜ ਸਾਰੇ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਜਿਨ੍ਹਾਂ ਨੇ ਆਪਣੀ ਸੈਲਰੀ ਦੇ ਕੇ ਤਕਰੀਬਨ ਜਿੰਨੇ ਵੀ ਰਾਸ਼ਨ ਬਣ ਸਕਿਆ ਸਾਡੇ ਕੋਲੋਂ ਅਸੀਂ ਭੇਜ ਰਹੇ ਹਾਂ। ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਹੋਰ ਆਈ, ਪ੍ਰਭੂ ਨਾ ਐਸੀ ਗੱਲ ਕਰੇ, ਅਸੀਂ ਬਿਲਕੁਲ punjab ਦੇ ਲੋਕਾਂ ਦੇ ਨਾਲ ਖੜੇ ਹਾਂ, ਕਿਉਂਕਿ ਪਹਿਲ ਕਦਮੀ ਸਾਰੇ ਅਰਵਿੰਦ ਕੇਜਰੀਵਾਲ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਹੈ, ਜਿਨ੍ਹਾਂ ਨੇ ਇੱਕ ਮੈਸੇਜ ਭੇਜ ਕੇ, ਇੱਕ ਮੈਸੇਜ ਤੱਕ ਸੀਐਮ ਸਾਹਿਬ ਨੇ ਆਪਣਾ ਜਿਹੜਾ ਹੈਲੀਕਾਪਟਰ ਸੀ ਉਹ ਵੀ ਲੋਕਾਂ ਦੀ ਮੁਹੱਈਆ ਵਾਸਤੇ ਕਰ ਦਿੱਤਾ। ਅੱਜ ਮੰਤਰੀ ਜਿੰਨੇ ਸਾਰੇ ਜ਼ੀਰੋ ਲੈਵਲ ਤੇ ਨੇ, ਸਾਰੇ ਉੱਥੇ ਗਰਾਊਂਡ 'ਚ ਨੇ ਔਰ ਸਾਰੇ ਤਕਰੀਬਨ ਜਿੰਨੇ ਵੀ ਸਾਡੇ ਚਾਹੇ ਗੁਰਦਾਸਪੁਰ ਹੈ, ਚਾਹੇ ਪਠਾਨਕੋਟ ਹੈ, ਚਾਹੇ ਅੰਮ੍ਰਿਤਸਰ ਦਾ ਏਰੀਆ, ਚਾਹੇ ਹੁਸ਼ਿਆਰਪੁਰ ਦਾ ਏਰੀਆ, ਸਾਡੇ ਇੱਕ ਇੱਕ ਐਮਐਲਏ, ਸਾਡਾ ਮੰਤਰੀ ਉਸ ਮੌਕੇ ਤੇ ਮੌਜੂਦ ਹੈ ਔਰ ਪਾਣੀ ਦੇ ਵਿੱਚ ਆਪ ਘੁੰਮ ਕੇ ਲੋਕਾਂ ਦੀ ਸਹਾਇਤਾ ਕਰ ਰਿਹਾ।
ਕਹਿ ਸਕਦੇ ਹਾਂ ਅੱਜ ਮੋਢੇ ਨਾਲ ਮੋਢਾ ਲਾ ਕੇ ਪੂਰਾ ਲੁਧਿਆਣਾ ਖੜਾ ਹੋਗਾ।
ਬਿਲਕੁਲ ਜੀ, ਦੇਖੋ ਲੁਧਿਆਣਾ ਤਾਂ ਅੱਗੇ ਹੀ ਸਾਡਾ ਜਾਣਿਆ ਜਾਂਦਾ, ਤੁਹਾਨੂੰ ਪਤਾ ਹੀ ਹੈ, ਸਾਡਾ ਲੁਧਿਆਣਾ ਜਿਹੜੀ ਇੰਡਸਟਰੀ ਹੈ, ਸਾਡੇ ਟ੍ਰੇਡ ਹੈ, ਸਾਡੇ ਕਿਸਾਨ ਨੇ, ਸਾਰੇ ਇੱਕ ਦੂਜੇ ਨਾਲ ਸਾਂਝ ਬਹੁਤ ਵੱਡੀ ਹੈ। ਔਰ ਖਾਸ ਤੌਰ ਤੇ punjab ਦੀ ਜੇ ਮੈਂ ਅਨਾਜ ਦੀ ਗੱਲ ਕਰਾਂ, ਪਿੱਛੇ ਜੋ ਅਨਾਜ ਦੀ ਬੜੀ ਦਿੱਕਤ ਆਈ ਸੀ, ਉਦੋਂ ਵੀ ਹਰੀ ਕ੍ਰਾਂਤੀ ਲੈ ਕੇ punjab ਦੇ ਕਿਸਾਨਾਂ ਨੇ, punjab ਦੇ ਲੋਕਾਂ ਨੇ ਇਕੱਠੇ ਹੋ ਕੇ ਹਿੰਦੁਸਤਾਨ ਦਾ ਢਿੱਡ ਭਰਿਆ ਸੀ। ਜੇ ਕੋਈ ਆਫਤ ਆਉਂਦੀ ਹੈ, ਅਸੀਂ ਆਪ ਤਕੜੇ ਹਾਂ, ਅਸੀਂ ਤਕੜੇ ਹੋ ਕੇ ਉਹਦਾ ਸਾਹਮਣਾ ਕਰ ਸਕਦੇ ਹਾਂ। ਇਸ ਕਰਕੇ ਬਹੁਤ ਵੱਡੀ ਆਫਤ ਹੈ। ਇਸ ਤੇ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਕਰਾਂਗਾ ਸਾਰੇ ਦੋਸਤਾਂ ਨੂੰ ਕਿ ਜੋ ਬਣ ਸਕਦਾ ਆਪਾਂ ਇਸ ਵਿੱਚ ਯੋਗਦਾਨ ਪਾਈਏ, ਕਿਉਂਕਿ ਸਾਡਾ ਇੱਕ punjab ਦਾ ਮੈਸੇਜ ਜਿਹੜਾ ਹੈ ਹਿੰਦੁਸਤਾਨ ਦੇ ਲੋਕਾਂ ਤੱਕ ਪਹੁੰਚੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ, ਪ੍ਰੈਸ ਵਾਲਿਆਂ ਦਾ ਵੀ, ਔਰ ਜਿਹੜਾ ਤੁਹਾਡੇ ਮੈਸੇਜ ਦੇ ਨਾਲ ਅੱਜ ਲੋਕ ਤਕੜੇ ਹੋ ਗਏ। ਜਿਵੇਂ ਪਿੱਛੇ ਕਿਸਾਨੀ ਮੁੱਦਾ ਸੀਗਾ, ਹਰ punjab ਦੇ ਨਾਗਰਿਕ ਨੇ ਬਾਰਡਰ ਤੇ ਜਾ ਕੇ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦਾ ਸਾਥ ਦਿੱਤਾ ਸੀ। ਅੱਜ ਵੀ ਬਹੁਤ ਵੱਡੀ ਆਫਤ ਹੈ ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਖੜ੍ਹਨ ਦੀ ਲੋੜ ਹੈ।
ਤੇ ਸਰ, ਜਿਹੜੀ ਰਾਹਤ ਸਮੱਗਰੀ ਤੁਸੀਂ ਭੇਜ ਰਹੇ ਹੋ, ਇਹ ਕੀ ਕੀ ਭੇਜ ਰਹੇ ਹੋ?
ਇਹਦੇ ਵਿੱਚ ਦੇਖੋ, ਜਿਹੜੀ ਆਪਾਂ ਰੋਜ਼ ਟਾਈਮ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਨੇ, ਜਿਸ ਦੇ ਵਿੱਚ ਰਾਸ਼ਨ ਹੈ, ਦਵਾਈਆਂ ਨੇ, ਜਿਸ ਦੇ ਵਿੱਚ ਜਦੋਂ ਮੌਕੇ ਤੇ ਅਚਾਰ ਦੀ ਲੋੜ ਪੈਂਦੀ ਹੈ, ਅਚਾਰ ਹੈ, ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਸਾਨੂੰ ਰੋਜ਼ਮਰਰਾ 'ਚ ਲੋੜ ਪੈਂਦੀ ਹੈ, ਅਸੀਂ ਸਾਰੀਆਂ ਮੁਹੱਈਆ ਕਰਾਈਏ।
ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਵੀ ਇਸ ਮੌਸਮ ਦੇ ਵਿੱਚ ਹੜ੍ਹਾਂ ਤੋਂ ਪੀੜਿਤ ਨੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਜਿੱਥੇ ਹੜ੍ਹ ਆਏ ਹੋਏ ਨੇ, ਔਰ ਉੱਥੇ ਅੱਜ ਆਵਸ਼ਕਤਾ ਆ, ਜ਼ਰੂਰਤ ਹੈ ਉੱਥੇ ਸਹਾਇਤਾ ਕਰਨ ਦੀ, ਸਮੱਗਰੀ ਭੇਜਣ ਦੀ। ਤੇ ਪੰਜਾਬੀ ਹਮੇਸ਼ਾ ਹੀ ਆਪਣੇ ਮਦਦਗਾਰ ਸੁਭਾਅ ਕਰਕੇ ਜਾਣੇ ਜਾਂਦੇ ਆ। ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਲੋੜ ਪਵੇ ਤਾਂ ਪੰਜਾਬੀ ਪਹਿਲ ਦੇ ਆਧਾਰ ਤੇ ਖੜ੍ਹਦੇ ਨੇ। ਸੋ ਅੱਜ ਉਸੇ ਦੇ ਅਧੀਨ ਅੱਜ ਲੁਧਿਆਣੇ ਤੋਂ ਸਾਰੇ ਐਮਐਲਏ ਸਾਹਿਬਾਨਾਂ ਵੱਲੋਂ ਔਰ ਸਾਰੀ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਇਹ ਰਾਹਤ ਸਮੱਗਰੀ ਦੇ ਟਰੱਕ ਨੇ, ਇਹ ਰਵਾਨਾ ਕੀਤੇ ਜਾ ਰਹੇ ਨੇ। ਔਰ ਮੈਂ ਆਸ ਕਰਦੀ ਹਾਂ ਕਿ ਵੀ ਜਿੱਥੇ ਕਿਤੇ ਵੀ ਕੋਈ ਵੀ ਵਿਅਕਤੀ ਅਗਰ ਆਪਣੀ ਮਦਦ ਕਰ ਸਕਦਾ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੇ ਸਮੇਂ ਦੇ ਵਿੱਚ, ਤੁਹਾਨੂੰ ਅਗਾਂਹ ਹੋ ਕੇ ਆਪਣੇ ਭੈਣ ਭਰਾਵਾਂ ਦੀ, ਪੰਜਾਬੀਆਂ ਦੀ ਇੱਥੇ ਮਦਦ ਕਰਨੀ ਚਾਹੀਦੀ ਹੈ। ਔਰ ਮੈਂ ਆਸ ਵੀ ਕਰਦੀ ਹਾਂ ਵੀ ਇਸ ਔਖੀ ਘੜੀ ਦੇ ਵਿੱਚ ਅਸੀਂ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਜ਼ਰੂਰ ਇਸ ਮੁਸ਼ਕਿਲ ਘੜੀ ਦੇ ਵਿੱਚੋਂ ਵੀ ਨਿਕਲ ਪਾਵਾਂਗੇ। ਧੰਨਵਾਦ ਜੀ।
ਪੰਜਾਬ ਸਰਕਾਰ ਵੱਲੋਂ ਜੇ ਹੋਰ ਲੋੜ ਪੈਂਦੀ ਹੈ ਲੋਕਾਂ ਨੂੰ ਤੇ ਥੋੜ੍ਹੀ ਸਹਾਇਤਾ ਕੀਤੀ ਜਾਏਗੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਕਿ ਵੀ ਪਿਛਲੇ ਕਈ ਦਿਨਾਂ ਤੋਂ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬਾਨ ਸਾਰੇ ਆਪ ਗਰਾਊਂਡ ਜ਼ੀਰੋ ਤੇ ਉਤਰੇ ਹੋਏ ਨੇ। ਈਵਨ ਵਲੰਟੀਅਰਸ ਸਾਰੇ ਨੇ ਜਿਹੜੇ ਉਹ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਪਹੁੰਚ ਕੇ ਮਦਦ ਕਰ ਰਹੇ ਨੇ। ਹਮੇਸ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕ ਹਿੱਤੀ ਫੈਸਲੇ ਲਏ ਨੇ। ਹਮੇਸ਼ਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਨੇ ਹਮੇਸ਼ਾ ਲੋਕ ਹਿੱਤ ਵਾਸਤੇ ਗਰਾਊਂਡ ਜ਼ੀਰੋ ਤੇ ਉਤਰ ਕੇ ਕਾਰਜ ਕੀਤਾ। ਉਹ ਚਾਹੇ ਅਸੀਂ ਲੁਧਿਆਣੇ ਦੀ ਪਿੱਛੇ ਦੇਖਿਆ 2 ਸਾਲ ਪਹਿਲਾਂ ਜਿਹੜੇ ਹੜ੍ਹ ਆਏ ਸੀ ਤੇ ਸਾਰੇ ਐਮਐਲਏ ਸਾਹਿਬਾਨ ਵੀ ਉੱਥੇ ਗਰਾਊਂਡ ਜ਼ੀਰੋ ਤੇ ਉਤਰੇ ਹੋਏ ਸੀਗੇ। ਔਰ ਅਗਰ ਟੋਕੇ ਮਹੱਲੇ ਦੀ ਵੀ ਗੱਲ ਕਰ ਲਈਏ ਤਾਂ ਸਾਡੇ ਹਲਕਾ ਸੈਂਟਰਲ ਦੇ ਐਮਐਲਏ ਪੱਪੀ ਪ੍ਰਾਸ਼ਰ ਜੀ ਵੀ ਤੁਸੀਂ ਦੇਖਿਆ।
ਪੱਪੀ ਜੀ, ਹਾਂਜੀ, 4-4 ਫੁੱਟ ਪਾਣੀ ਸੀਗਾ ਉੱਥੇ, ਖੁਦ ਆਪ ਜਾ ਕੇ।
ਬਿਲਕੁਲ ਜੀ, ਤੇ ਇਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਜਿਹੜੀ ਹਮੇਸ਼ਾ ਆਪਣੇ ਪੰਜਾਬੀਆਂ ਦੇ ਹਿੱਤਾਂ ਵਾਸਤੇ ਖੜੀ ਰਹੀ ਸੀ, ਖੜੀ ਰਹੀ ਹੈ ਔਰ ਹਮੇਸ਼ਾ ਅੱਗੋਂ ਤੋਂ ਵੀ ਖੜੀ ਰਹੇਗੀ।
ਨਹੀਂ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਪਠਾਨਕੋਟ ਔਰ ਪੰਜਾਬ ਦੇ ਬਾਕੀ ਇਲਾਕਿਆਂ ਦੇ ਵਿੱਚ ਹੜ੍ਹ ਕਾਰਨ ਕਾਫੀ ਪਰੇਸ਼ਾਨੀਆਂ, ਦਿੱਕਤਾਂ ਆ ਰਹੀਆਂ। ਪੰਜਾਬ ਸਰਕਾਰ ਦਾ ਆਦੇਸ਼ ਹੋਇਆ ਸੀ ਕਿ ਉੱਥੇ ਜੋ ਵੀ ਹੋ ਸਕਦੀ ਹੈ ਮਦਦ ਜਿਹੜੀ ਹੈਗੀ ਉਹ ਪਹੁੰਚਾਉਣੀ ਹੈ, ਤੇ ਇਸ ਕਰਕੇ ਅੱਜ ਸਾਰੇ ਐਮਐਲਏ ਸਾਹਿਬਾਨ ਦੇ ਸਹਿਯੋਗ ਨਾਲ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਨਾਲ, ਸਾਰੇ ਦੇ ਸਹਿਯੋਗ ਨਾਲ ਉੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ।
ਸਰ, ਇਹ 'ਚ ਕੀ ਕੀ ਰਾਹਤ ਸਮੱਗਰੀ ਦੇ ਵਿੱਚ ਹੈਗਾ ਵਾ?
ਰਾਹਤ ਸਮੱਗਰੀ ਦੇ ਵਿੱਚ ਮੈਡੀਸਿਨ ਕਿੱਟਾਂ ਤੇ ਜਿਹੜਾ ਰਾਸ਼ਨ ਦੀ ਕਿੱਟਾਂ, ਪਾਣੀ ਦੀ ਬੋਤਲਾਂ ਔਰ ਜਾਨਵਰਾਂ ਦਾ ਰਾਸ਼ਨ, ਫੀਡਸ ਵਗੈਰਾ।
ਔਰ ਜਾਨਵਰਾਂ ਦਾ ਇਲਾਜ।
ਸਰ, ਪਠਾਨਕੋਟ ਦੇ ਲਈ ਭੇਜੇ ਗਏ?
ਹਾਂਜੀ, ਹਾਲ ਦੀ ਘੜੀ ਪਠਾਨਕੋਟ 'ਚ, ਬਾਕੀ ਜ਼ਿਲ੍ਹਿਆਂ 'ਤੇ ਵੀ ਭੇਜਾਂਗੇ।
ਕਿੰਨੀਆਂ ਗੱਡੀਆਂ ਜਾ ਰਹੀਆਂ? ਕਿੰਨੀਆਂ ਗੱਡੀਆਂ?
ਲਗਭਗ 6 ਗੱਡੀਆਂ ਜਾ ਰਹੀਆਂ,
ਸਰ, ਕਿੰਨਾ ਕੁ ਜਿਹੜਾ ਇਹਦੇ ਚ ਮਟੀਰੀਅਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ
ਕਿੰਨੇ ਕੁ ਲੋਕਾਂ ਲਈ?
ਲਗਭਗ 10,000 ਕਿੱਟਾਂ ਹੈਗੀਆਂ।
ਐਮਐਲਏ ਸਾਹਿਬ, ਦੁੱਖ ਦੀ ਘੜੀ, ਸਾਰੇ ਲੋਕ ਇਕੱਠੇ ਹੋ ਗਏ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ?
ਦੇਖੋ, ਇਹ ਜਿਹੜੀ ਕੁਦਰਤੀ ਆਫਤ ਆਈ ਆ, ਉਹਨੂੰ ਨਜਿੱਠਣ ਲਈ ਅਸੀਂ ਸਾਰੇ ਪੰਜਾਬ ਦੇ ਲੋਕ ਉਸ ਕੰਮ ਲਈ, ਉਹ ਜਿਹੜੇ 7 ਜ਼ਿਲ੍ਹੇ ਸਾਡੇ ਪਾਣੀ ਦੇ ਮਾਰ ਦੇ ਥੱਲੇ ਆਏ ਆ, ਉਹ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਨੇ, ਕੋਈ ਘਬਰਾਉਣ ਨਾ, ਪੰਜਾਬ ਸਰਕਾਰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਿਛਲੇ 5 ਦਿਨਾਂ ਤੋਂ ਲਗਾਤਾਰ ਉਸ ਕੰਮ ਨੂੰ ਡਟੇ ਹੋਏ ਆ ਔਰ ਸਾਡੀਆਂ ਜਿੱਥੇ ਜਿੱਥੇ ਡਿਊਟੀਆਂ ਉਹਨਾਂ ਨੇ ਲਾਈਆਂ ਨੇ। ਅੱਜ ਜਿਵੇਂ ਸਾਡੇ ਸਾਰੇ ਲੁਧਿਆਣੇ ਦੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਵਲੰਟੀਅਰ ਸਾਥੀ ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾ ਕੇ ਅੱਜ ਉਹ ਆਫਤਾਂ ਨੂੰ ਨਜਿੱਠਣ ਲਈ 5 ਟਰੱਕ ਲੁਧਿਆਣੇ ਤੋਂ ਜਾ ਰਹੇ ਆ। ਅਸੀਂ ਸਾਰੇ ਹੀ ਦਿਨ ਰਾਤ ਇੱਕ ਕਰਾਂਗੇ। ਹੋਰ ਜਿੱਥੇ ਲੋੜ ਹੋਊਗੀ, ਤੁਹਾਡੇ ਰਾਹੀਂ ਭੈਣ ਭਰਾਵਾਂ ਨੂੰ, ਪੰਜਾਬ ਦੇ ਜਿਹੜੇ ਪਾਣੀ ਦੇ ਵਿੱਚ ਬੈਠੇ ਲੋਕ ਨੇ ਭੈਣ ਭਰਾ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਨਾਲ 24 ਘੰਟੇ ਖੜੇ ਆ ਕਿਸੇ ਤਰ੍ਹਾਂ ਦੀ, ਕਿਉਂਕਿ ਕੁਦਰਤ ਦੇ ਅੱਗੇ ਤਾਂ ਜ਼ੋਰ ਨਹੀਂਗਾ। ਕੁਦਰਤੀ ਆਫਤਾਂ ਜਿਹੜੀ ਆ ਉਹਨੂੰ ਕੋਈ ਬੰਦਾ ਰੋਕ ਨਹੀਂ ਸਕਦਾ, ਪਰ ਅਸੀਂ ਦਿਨ ਰਾਤ ਉਹਨਾਂ ਨਾਲ 24 ਘੰਟੇ ਖੜ ਕੇ ਉਹਨਾਂ ਦਾ ਜਿਹੜਾ ਇਹ ਦੁੱਖ ਆ ਉਹਨੂੰ ਦੂਰ ਕਰਾਂਗੇ ਔਰ ਅਸੀਂ ਫਿਰ ਪੰਜਾਬ ਦੇ ਉਹੀ ਲੋਕਾਂ ਨੂੰ ਖੁਸ਼ਹਾਲ ਰੱਖਾਂਗੇ।
ਤੁਸੀਂ ਜਦ ਪਿਛਲੀ ਵਾਰੀ ਲੁਧਿਆਣੇ 'ਚ ਵੀ ਥੋੜਾ ਬਹੁਤਾ ਆਇਆ ਸੀ ਪਾਣੀ ਤੇ ਤੁਸੀਂ 4-4 ਫੁੱਟ ਦੇ ਵਿੱਚ ਆਪ ਤੁਸੀਂ ਘੁੰਮ ਕੇ ਲੋਕਾਂ ਨੂੰ ਰਾਸ਼ਨ ਵੰਡਿਆ ਸੀਗਾ। ਜੇ ਇਸ ਤਰ੍ਹਾਂ ਦੇ ਐਮਐਲਏ ਸਾਹਿਬ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬੀ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ। ਪੰਜਾਬੀ ਹਮੇਸ਼ਾ ਕਿਸੇ ਕੰਮ ਤੇ ਜਦੋਂ ਕਿਸੇ, ਇਹ ਤਾਂ ਪੰਜਾਬ ਤੇ ਆਫਤ ਆਈ ਆ, ਜੇ ਹਰਿਆਣੇ ਤੇ ਜਾਂ ਕਿਸੇ ਵੀ ਸਟੇਟ ਤੇ ਆਉਂਦੀ ਆ ਔਰ ਦੇਸ਼ਾਂ ਵਿਦੇਸ਼ਾਂ 'ਚ ਵੀ ਲਾ ਲਓ, ਅਸੀਂ ਪੰਜਾਬੀ ਉੱਥੇ ਵੀ ਜਾ ਕੇ ਮਦਦ ਕਰਦੇ ਆ। ਇਹ ਤਾਂ ਸਾਡੇ ਪੰਜਾਬ ਦੀ ਆਫਤ ਵਾ, ਅਸੀਂ ਇਹਨੂੰ ਤਕੜੇ ਹੋ ਕੇ ਨਜਿੱਠਾਂਗੇ।
ਲੁਧਿਆਣਾ ਵਾਲਿਆਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਲੁਧਿਆਣੇ ਵਾਲੇ ਆਓ, ਆਪਾਂ ਰਲ ਕੇ ਸਾਰੇ ਉਸ ਭੈਣ ਭਰਾਵਾਂ ਦੇ ਦੁੱਖ ਨੂੰ ਵੰਡਾਈਏ ਔਰ ਉਹਨਾਂ ਦਾ ਜਿਹੜਾ ਦੁੱਖ ਆ ਉਹਨੂੰ ਦੂਰ ਕਰੀਏ।
ਲੁਧਿਆਣੇ ਤੋਂ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੇ ਲਈ ਰਾਹਤ ਸਮੱਗਰੀ ਭੇਜ ਰਹੇ ਆ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਤੇ 2000 ਰਾਸ਼ਨ ਕਿਟਸ, ਫਰੂਟਸ, ਜੋ ਵੀ ਘਰ ਦੀਆਂ ਨੀਡਡ ਹੈਗੀਆਂ ਚੀਜ਼ਾਂ ਉਹ ਸਾਰੀਆਂ ਭੇਜੀਆਂ ਜਾ ਰਹੀਆਂ, ਕਿਉਂਕਿ ਕਿਸੇ ਵੀ ਪਰਿਵਾਰ ਨੂੰ ਇਸ ਜਿਹੜੀ ਕੁਦਰਤੀ ਆਫਤ ਦੇ ਵਿੱਚ ਅਸੀਂ ਮੁਸ਼ਕਲ ਦੀ ਘੜੀ ਦੇ ਵਿੱਚ ਨਹੀਂ ਦੇਖਣਾ ਚਾਹੁੰਦੇ। ਔਰ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਲੁਧਿਆਣਾ ਦੇ ਸਾਰੇ ਐਮਐਲਏ ਸਾਹਿਬਾਨ, ਸਾਰੇ ਸੰਗਠਨ ਦੀ ਟੀਮ ਵੱਲੋਂ ਇਹ ਰਾਹਤ ਸਮੱਗਰੀ ਦੇ ਜਿਹੜੇ ਅੱਜ ਟਰੱਕ ਰਵਾਨਾ ਕੀਤੇ ਜਾ ਰਹੇ। ਔਰ ਕਿਸੇ ਵੀ ਪਰਿਵਾਰ ਨੂੰ ਅਸੀਂ, ਤੁਸੀਂ ਦੇਖਿਆ ਹੋਊਗਾ ਕਿ ਕਿਸੇ ਚੀਜ਼ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ। ਮਾਨ ਸਾਹਿਬ ਜਿਸ ਦਿਨ ਦੇ ਇਹ ਹੜ੍ਹ ਆਏ ਆ ਉਸੇ ਦਿਨ ਲੋਕਾਂ ਦੇ ਵਿੱਚ ਨੇ, ਚਾਹੇ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਆ ਤੇ ਚਾਹੇ ਹੁਣ ਆ, ਲੇਕਿਨ ਪਰਿਵਾਰਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਘਬਰਾਉਣ ਦੀ ਲੋੜ ਨਹੀਂ, ਪੂਰੀ ਆਮ ਆਦਮੀ ਪਾਰਟੀ ਦੀ ਟੀਮ ਤੁਹਾਡੇ ਨਾਲ ਖੜੀ ਆ। ਕਿਸੇ ਵੀ ਪਰਿਵਾਰ ਨੂੰ ਕਿਸੇ ਵੀ ਦੁੱਖ ਦੀ ਘੜੀ ਦੇ ਵਿੱਚ ਮਤਲਬ ਇਹ ਘਬਰਾਉਣ ਦੀ ਲੋੜ ਨਹੀਂ, ਅਸੀਂ ਹਮੇਸ਼ਾ ਉਹਨਾਂ ਦੇ ਨਾਲ।
ਅਸੀਂ ਵੂਮਨ ਵਿੰਗ ਵੱਲੋਂ ਕੱਲ ਵੀ ਸੁਲਤਾਨਪੁਰ ਲੋਧੀ ਵਿੱਚ ਸੀ ਸਾਡੀ ਟੀਮ, ਸੋ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ, ਖੜੇ ਰਵਾਂਗੇ ਹਮੇਸ਼ਾ। ਸਾਡੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਸੀਐਮ ਸਾਹਿਬ, ਵੂਮਨ ਵਿੰਗ ਦੀ ਟੀਮ, ਯੂਥ ਵਿੰਗ ਦੀ ਟੀਮ, ਸਾਡੇ ਵਲੰਟੀਅਰ ਸਾਰੇ ਹੀ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਕੋਈ ਵੀ ਆਪਣੇ ਘਰ ਨਹੀਂ ਬੈਠਾ ਹੋਇਆ ਇਸ ਟਾਈਮ, ਵੱਧ ਚੜ ਕੇ ਪੰਜਾਬ ਦੇ ਲੋਕਾਂ ਦੀ ਹੈਲਪ ਕਰ ਰਹੇ ਨੇ। ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਪਸ਼ੂਆਂ ਨੂੰ ਵਿੱਚੋਂ ਕੱਢ ਰਹੇ ਹਾਂ। ਕੱਲ ਅਸੀਂ ਬਹੁਤ ਸਾਰੀਆਂ ਫੈਮਿਲੀਜ਼ ਨੂੰ ਪਾਣੀ ਚੋਂ ਕੱਢਿਆ ਵੂਮਨ ਵਿੰਗ ਦੀ ਟੀਮ ਵੱਲੋਂ। ਸੋ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੁਦਰਤੀ ਆਪਦਾ ਹੈ, ਇਹਦੇ ਨਾਲ ਨਜਿੱਠਣ ਲਈ ਜਿੰਨੀ ਸੇਵਾ ਹੋ ਸਕਦੀ ਹੈ, ਵੱਧ ਤੋਂ ਵੱਧ ਸੇਵਾ ਕਰ ਰਹੇ ਹਾਂ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ punjab ਦਾ, ਜਿਹੜੇ punjab ਦੇ ਲੋਕਾਂ ਦਾ ਅਸਲ ਦਰਦ ਸਮਝਦੇ ਨੇ। ਪੰਜਾਬੀਆਂ ਦੇ ਉੱਤੇ ਜਦੋਂ ਵੀ ਵਿਪਤਾ ਪਈ ਹੈ ਤਾਂ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ, ਪੈਰ ਪਿੱਛੇ ਖਿੱਚ ਲੈਂਦੇ ਨੇ, ਪਰ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਨੂੰ ਮਾਣ ਹੈ ਕਿ ਜਿਹੜੇ ਹਰੇਕ ਦੁੱਖ ਸੁੱਖ ਦੇ ਵਿੱਚ ਪੰਜਾਬੀਆਂ ਦੇ ਨਾਲ ਖੜਦੇ ਨੇ। ਅੱਜ ਉਹਨਾਂ ਨੇ ਸਾਡੇ ਸਾਰੇ ਵਿਧਾਇਕਾਂ ਦੇ ਰਾਹੀਂ ਹਦਾਇਤ ਕਰੀ ਕਿ ਜਿੰਨੇ ਵੀ ਹੜ੍ਹ ਪੀੜਤ ਲੋਕ ਨੇ, ਉਹਨਾਂ ਦੀ ਹਰ ਪਲ ਹਰ ਛਿਨ ਜਿਹੜੀ ਸਹਾਇਤਾ ਕੀਤੀ ਜਾਵੇ। ਅੱਜ ਅਸੀਂ ਪਠਾਨਕੋਟ ਵਾਸਤੇ ਸਾਡੇ ਜਤਿੰਦਰ ਖੂੜਾ ਜੀ ਖੜੇ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਅੱਜ ਅਸੀਂ ਇੱਕ ਪੱਠਿਆਂ ਦਾ ਟਰੱਕ, ਜਿਹਨੂੰ ਅਚਾਰ ਕਹਿੰਦੇ ਨੇ, ਉਹ ਰਵਾਨਾ ਕਰਨ ਲੱਗੇ ਹਾਂ। ਤੇ ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ punjab ਦੇ ਉੱਤੇ ਰਹਿਮ ਕਰੋ ਕਿ ਜਿਹੜਾ ਹੜ੍ਹ ਦੀ ਮਾਰ ਤੋਂ ਜਿਹੜੇ ਲੋਕ ਫਸੇ ਨੇ, ਉਹਨਾਂ ਦੀ ਜਿਹੜੀ ਹੈ ਦੁਆ ਕਰਦੇ ਆ, ਉਹਨਾਂ ਦੀ ਸਿਹਤਯਾਬੀ ਲਈ, ਉਹਨਾਂ ਦੀ ਜਾਨ ਦੀ ਰੱਖਿਆ ਲਈ, ਮਾਲ ਦੀ ਰੱਖਿਆ ਲਈ।
ਕਹਿ ਸਕਦੇ ਵੀ ਪਹਿਲੀ punjab ਦੀ ਕੋਸ਼ਿਸ਼ ਹੈ ਜਿਹੜੀ ਵੀ ਉਹਨਾਂ ਤੱਕ ਰਾਹਤ ਪਹੁੰਚਾਈ ਜਾਵੇ।
ਦੇਖੋ, ਭਗਵੰਤ ਸਿੰਘ ਮਾਨ ਜੀ ਹਰ ਥਾਂ ਤੇ ਪੰਜਾਬੀ ਦੇ ਹਰ ਆਪਣੇ ਵੋਟਰ ਦੇ ਨਾਲ ਖੜੇ ਨੇ ਤੇ ਉਹ ਸਾਡੀ ਹਰੇਕ ਉਹਨਾਂ ਦੀ ਇੱਕ ਇੱਕ ਕੋਸ਼ਿਸ਼ ਹੈ ਵੀ ਮੈਂ ਹਰੇਕ ਕੋਲੇ ਪਹੁੰਚਾਂ। ਪਹਿਲੀ ਵਾਰੀ ਅਜਿਹੇ ਮੁੱਖ ਮੰਤਰੀ ਸਾਹਿਬ ਦੇਖੇ ਨੇ ਜਿਹੜੇ ਦੌਰੇ ਤੇ ਗਏ ਹੋਣ, ਦੌਰੇ ਤੇ ਜਾ ਕੇ ਉਸ ਸਮੇਂ ਦੀ ਨਜ਼ਾਕਤ ਸਮਝਦੇ ਹੋਏ ਆਪਣਾ ਹੈਲੀਕਾਪਟਰ ਤੇ ਆਏ ਹੋਣ ਵੀ ਮੈਨੂੰ ਹੈਲੀਕਾਪਟਰ ਦੀ ਲੋੜ ਨਹੀਂ, ਉਹ ਲੋਕਾਂ ਨੂੰ ਲੋੜ ਆ ਜਿਹੜੇ ਪਾਣੀ ਦੇ ਵਿੱਚ ਫਸੇ।
ਅੱਜ ਜਿਹੜੀ punjab ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਪਈ ਹੈ, ਸਾਡੇ ਬੜੇ ਸਾਰੇ ਇਲਾਕੇ ਜਿਹੜੇ ਨੇ punjab ਦੇ, ਉਹ ਹੜ੍ਹਾਂ ਦੀ ਮਾਰ ਥੱਲੇ ਆ ਗਏ ਨੇ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬਾਨ ਲੁਧਿਆਣੇ ਤੋਂ ਸਾਡੇ ਜਿਹੜੇ ਪ੍ਰਧਾਨ ਜੀ ਨੇ ਔਰ ਸਾਡੀ ਸਮੂਹ ਜਿਹੜੀ ਲੀਡਰਸ਼ਿਪ ਹੈ, ਜਿਨ੍ਹਾਂ 'ਚ ਸਾਡੇ ਵਾਰਡ ਪ੍ਰਧਾਨ ਸਾਰੇ, ਅੱਜ ਉਹ ਸਾਰੇ ਜਿਹੜੇ ਆ ਰਲ ਕੇ ਇੱਕ ਉਪਰਾਲਾ ਕੀਤਾ ਵੀ ਅਸੀਂ ਆ ਜਿਹੜੀ ਰਾਹਤ ਸਮੱਗਰੀ ਹੈ ਅੱਜ ਇੱਥੋਂ ਲੈ ਕੇ ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਰਹੇ ਹਾਂ। ਔਰ ਸਾਡੀਆਂ ਜਿਹੜੀਆਂ ਡਿਊਟੀਆਂ ਲੱਗੀਆਂ ਨੇ ਪ੍ਰਧਾਨ ਜੀ ਵੱਲੋਂ ਔਰ ਸਾਡੀ ਸਮੂਹ ਲੀਡਰਸ਼ਿਪ ਵੱਲੋਂ, ਅਸੀਂ ਉਹ ਅੱਜ ਜਾ ਕੇ ਸੇਵਾ ਵਾਸਤੇ ਸਾਡੀ ਸਾਰੀ ਟੀਮ ਜਿਹੜੀ ਹੈ, ਐਮਐਲਏ ਸਾਹਿਬਾਨ ਸਾਨੂੰ ਇੱਥੋਂ ਅੱਜ ਰਵਾਨਾ ਕਰਨਗੇ। ਉਹਨਾਂ ਨੇ ਜਿਹੜੀ ਇਹ ਰਾਹਤ ਸਮੱਗਰੀ ਦਿੱਤੀ ਹੈ ਔਰ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਜਿੰਨੇ ਵੀ ਵਰਕਰ ਔਰ ਵਲੰਟੀਅਰ ਸਾਹਿਬਾਨ ਨੇ, ਅੱਜ ਉਹ ਰਾਸ਼ਨ ਲੈ ਕੇ ਜਿਹੜੇ ਆ ਉਹ ਉਹਨਾਂ ਹੜ੍ਹ ਪੀੜਤ ਇਲਾਕਿਆਂ 'ਚ ਜਾਣਗੇ ਔਰ ਉੱਥੇ ਅਸੀਂ ਡਿਵਾਈਡ ਕਰਾਂਗੇ ਜੀ।
ਜ਼ਿਆਦਾ ਸਾਡਾ ਜੀ ਆ ਪਠਾਨਕੋਟ ਦੇ ਨਾਲ ਦਾ ਜਿੰਨਾ ਵੀ ਏਰੀਆ ਹੈਗਾ ਜਿਹੜਾ ਉੱਥੇ ਹੜ੍ਹ ਆਏ ਹੋਏ ਆ, ਉਹ ਵਾਲੇ ਏਰੀਏ ਵਿੱਚ ਅਸੀਂ ਅੱਜ ਇਹ ਲੈ ਕੇ ਜਾ ਰਹੇ।
ਹਾਂਜੀ, ਜੋ punjab ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ, ਉਹਦੇ ਲਈ ਜੋ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਸੀ ਕਿ ਸਾਰੇ ਲੁਧਿਆਣੇ ਦੀ ਟੀਮ ਤੇ ਸਾਰਿਆਂ ਨੇ ਅੱਜ ਪਠਾਨਕੋਟ ਜਾਣਾ ਵਾ, ਰਾਹਤ ਸਮੱਗਰੀ ਆਪਣੇ ਆਪਣੇ ਜ਼ਿਲ੍ਹੇ ਤੋਂ ਇਕੱਠੀ ਕਰਕੇ। ਤੇ ਸਾਡੇ ਸਾਰੇ ਐਮਐਲਏ ਸਾਹਿਬਾਨ ਦੇ ਯੋਗਦਾਨ ਸਦਕਾ ਹਰ ਐਮਐਲਏ ਸਾਹਿਬਾਨ ਵੱਲੋਂ ਇੱਕ ਇੱਕ ਚਾਰੇ ਦਾ ਟਰੱਕ ਦਿੱਤਾ ਗਿਆ ਜੀ। ਉਸ ਤੋਂ ਇਲਾਵਾ ਡੀਫਾ ਵੱਲੋਂ 2000 ਰਾਸ਼ਨ ਕਿੱਟ, ਪਰਿਵਾਰਕ ਕਿੱਟ, ਰਾਸ਼ਨ ਕਿੱਟ ਨਹੀਂ, ਪਰਿਵਾਰ ਦੀ 2000 ਕਿੱਟ ਤਿਆਰ ਕੀਤੀ ਗਈ ਆ। ਲੇਡੀਜ਼ ਦੇ ਲਈ ਅਸੀਂ ਸੈਨੀਟਰੀ ਨੈਪਕਿਨ, ਕੁਝ ਫਰੂਟਸ ਦਾ ਇੰਤਜ਼ਾਮ ਕੀਤਾ ਹੋਇਆ ਤੇ ਉਹ ਸਾਰਾ ਕਾਫਲਾ ਲੈ ਕੇ ਅਸੀਂ ਜਾ ਰਹੇ ਹਾਂ ਜੀ। ਇੱਥੇ ਜਿੰਨਾ ਕੁ ਸਾਡੇ ਤੋਂ ਹੋ ਸਕਿਆ, ਅਸੀਂ ਆਪਣੇ ਪੰਜਾਬੀਆਂ ਲਈ ਜ਼ਰੂਰ ਖੜ੍ਹਦੇ।
ਅੱਜ ਜਿਹੜੀ ਕੁਦਰਤ ਦੀ ਆਫਤ ਆ punjab ਦੇ ਉੱਤੇ ਆ, punjab ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਦੇ ਵੀ ਕੋਈ ਵੀ ਜਿਹੜਾ ਕਦੇ ਕੁਦਰਤੀ ਆਫਤਾਂ ਆਈਆਂ ਜਾਂ ਕਿਤੇ ਵਿਦੇਸ਼ੀ ਦੁਸ਼ਮਣਾਂ ਨੇ ਹਮਲਾ ਕਰਿਆ ਤਾਂ ਹਮੇਸ਼ਾ ਡਟ ਕੇ ਮੁਕਾਬਲਾ ਕਰਿਆ punjab ਨੇ। ਇਸੇ ਤਰ੍ਹਾਂ ਅੱਜ ਜਿਹੜਾ punjab ਦੇ ਲੋਕਾਂ ਦੀ ਜੁੜੀ ਹੋਈ, punjab ਦੇ ਲੋਕ ਨੁਮਾਇੰਦਗੀ ਕਰਨ ਵਾਲੀ ਸਰਕਾਰ ਆ, ਪਹਿਲੀ ਵਾਰੀ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਨਹੀਂ ਹੁਣ ਤੱਕ ਦੇ ਮੁੱਖ ਮੰਤਰੀ ਸੀ ਜਿਹੜੇ ਹੈਲੀਕਾਪਟਰਾਂ 'ਚ ਸਿਰਫ ਜਾਇਜ਼ਾ ਲੈਂਦੇ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਾਇਜ਼ਾ ਲੈਣ ਗਿਆ ਨੇ ਆਪਦਾ ਹੈਲੀਕਾਪਟਰ ਵੀ ਉੱਥੇ ਛੱਡਿਆ ਦਾ। ਔਰ ਸਾਡਾ ਹਰ ਇੱਕ ਵਰਕਰ, ਸਾਡਾ ਹਰ ਇੱਕ ਵਲੰਟੀਅਰ, ਸਾਡਾ ਹਰ ਐਮਐਲਏ, ਹਰ ਮੰਤਰੀ ਜਿੱਥੇ ਆਪਣੀ ਜੇਬ ਦੇ ਵਿੱਚੋਂ ਆਪਣੀਆਂ ਤਨਖਾਹਾਂ ਵੀ ਦੇ ਰਹੇ ਨੇ, ਉੱਥੇ ਇਕੱਠੇ ਕਰਕੇ ਉੱਥੇ ਗਰਾਊਂਡ ਦੇ ਉੱਤੇ ਜਾ ਕੇ ਵੀ ਜਿਹੜੇ ਉਹ ਕੰਮ ਕੀਤਾ ਜਾ ਰਿਹਾ। ਸੋ ਅੱਜ ਲੁਧਿਆਣੇ ਦੀ ਟੀਮ ਸਮੁੱਚੀ, ਸਾਰੇ ਲੁਧਿਆਣੇ ਦੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡਾ ਸਾਰੇ ਫਰੰਟਲ, ਭਾਵੇਂ ਉਹ ਮਹਿਲਾ ਵਿੰਗ ਹੋਵੇ, ਭਾਵੇਂ ਯੂਥ ਵਿੰਗ ਹੋਵੇ, ਭਾਵੇਂ ਉਹ ਟ੍ਰੇਡ ਵਿੰਗ ਆ, ਕਿਸਾਨ ਵਿੰਗ ਆ, ਸਾਰੇ ਸਾਥੀ ਰਲ ਕੇ ਅੱਜ ਇਸ ਜਿਹੜੀ ਕੁਦਰਤੀ ਆਫਤ ਸਾਡੇ punjab ਦੇ ਉੱਤੇ ਪਈ ਆ, ਉਸ ਦਾ ਮੁਕਾਬਲਾ ਕਰਨ ਦੇ ਲਈ, ਲੋਕਾਂ ਨੂੰ ਰਾਹਤ ਦੇਣ ਲਈ ਪਹੁੰਚ ਰਹੇ ਨੇ। ਤੇ ਅੱਜ punjab ਦੇ ਵਿੱਚ ਜਿੱਥੇ ਸਾਰੇ ਕੋਨੇ-ਕੋਨੇ ਤੋਂ ਆਮ ਆਦਮੀ ਪਾਰਟੀ ਦਾ ਕੱਲਾ-ਕੱਲਾ ਸਾਥੀ ਉੱਥੇ ਪਹੁੰਚ ਰਿਹਾ ਉਸ ਦੇ ਲਈ, ਇਸੇ ਤਰ੍ਹਾਂ ਲੁਧਿਆਣੇ ਦੇ ਵੀ ਸਾਰੇ ਸਾਥੀ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਖੰਗੂੜਾ ਜੀ ਨੇ, ਮਹਿਲਾ ਵਿੰਗ ਤੋਂ ਮੈਡਮ ਮਜਿੰਦਰ ਜੀ, ਸਾਡੇ ਲੋਕ ਸਭਾ ਇੰਚਾਰਜ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ ਰਲ ਕੇ ਵੱਡੀ ਜਿਹੜੀ ਰਾਹਤ ਸਮੱਗਰੀ, ਕਿਉਂਕਿ ਉੱਥੇ ਜਿਹੜੇ ਬੇਜ਼ਬਾਨ ਪਸ਼ੂ ਨੇ, ਇਹ ਖਾਸ ਤੌਰ ਤੇ ਲੁਧਿਆਣੇ ਵਾਲਿਆਂ ਨੇ ਧਿਆਨ ਰੱਖਿਆ ਸਾਡੀ ਟੀਮ ਨੇ ਕਿ ਜਿਹੜੇ ਬੇਜ਼ਬਾਨ ਪਸ਼ੂ ਨੇ, ਜਿਹੜੇ ਚਾਰੇ ਦੇ ਕਾਰਨ ਮਰ ਰਹੇ ਨੇ ਕਿਸੇ ਨਾ ਕਿਸੇ ਕਾਰਨ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ, ਇਨਸਾਨਾਂ ਦਾ ਤਾਂ ਖਿਆਲ ਰੱਖਣਾ ਹੀ ਰੱਖਣਾ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਇਸ ਆਫਤ ਦਾ ਡਟ ਕੇ ਮੁਕਾਬਲਾ ਕਰੀਏ। punjab ਸਰਕਾਰ ਵੱਲੋਂ ਸਵੇਰ ਯਤਨ ਕੀਤੇ ਜਾ ਰਹੇ।
ਅਲੱਗ-ਅਲੱਗ ਤਰ੍ਹਾਂ ਚਾਰਾ, ਰਾਸ਼ਨ ਭੇਜਿਆ ਜਾ ਰਿਹਾ, ਕਿਉਂਕਿ ਕੁਦਰਤੀ ਆਫਤ ਜਿਹੜੀ ਆ ਅੱਜ ਕਹਿਰ ਟੁੱਟਿਆ ਹੋਇਆ ਵਾ, ਉਹਦੇ ਵਾਸਤੇ ਸਾਡਾ ਸਾਰਿਆਂ ਦਾ ਇਨਸਾਨੀਅਤ ਫਰਜ਼ ਬਣਦਾ ਵਾ ਵੀ ਅਸੀਂ ਮਦਦ ਕਰੀਏ। ਔਰ ਪੰਜਾਬੀਆਂ ਦੀ ਤਾਂ ਫਿਤਰਤ ਹੈ ਔਰ ਹਮੇਸ਼ਾ ਕਦੇ punjab ਦੀ ਗੱਲ ਨਹੀਂ ਕਰਦੇ, ਪੂਰੀ ਦੁਨੀਆ 'ਚ ਜਿੱਥੇ ਵੀ ਕਿਤੇ ਆਫਤ ਆਉਂਦੀ ਹੈ, ਕਿਤੇ ਵੀ ਕੁਦਰਤ ਦਾ ਕਹਿਰ ਵਰਤਦਾ ਤੇ ਉੱਥੇ ਪੰਜਾਬੀ ਹਮੇਸ਼ਾ ਪਹੁੰਚਦੇ ਨੇ। ਤੇ ਅੱਜ ਲੁਧਿਆਣੇ ਵਿੱਚੋਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਥੀਆਂ ਵੱਲੋਂ, ਐਮਐਲਏ ਸਾਹਿਬਾਨ ਵੱਲੋਂ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ, ਸਾਰੇ ਵੱਲੋਂ ਇਕੱਠੇ ਹੋ ਕੇ ਜਿਹੜਾ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਔਰ ਲੋਕਾਂ ਵਾਸਤੇ ਜਿਹੜਾ ਰਾਸ਼ਨ ਖਾਣ ਦਾ ਉਹ ਭੇਜਿਆ ਜਾ ਰਿਹਾ ਵਾ। ਤੇ ਉਹਦੇ ਵਾਸਤੇ ਮੈਂ ਹੋਰ ਵੀ ਅਪੀਲ ਕਰਦਾ ਸਾਰਿਆਂ ਨੂੰ, ਆਓ ਇਕੱਠੇ ਹੋ ਕੇ, ਕਿਉਂਕਿ ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਵਾ, ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਉੱਤਮ ਧਰਮ ਆ। ਤੇ ਆਪਣਾ ਧਰਮ ਨਿਭਾਈਏ, ਆਪਾਂ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਜਿਹੜੇ ਉੱਥੇ ਆਫਤ ਆਈ ਆ ਤੇ ਉਹਦੇ ਵਿੱਚੋਂ ਲੋਕ ਨਿਕਲ ਸਕਣ ਤੇ ਉਹਨਾਂ ਦੀ ਮਦਦ ਹੋ ਸਕੇ।
ਅੱਜ ਅਸੀਂ ਪਠਾਨਕੋਟ ਦੇ ਵਿੱਚ ਜਿੱਥੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੇ ਲਈ ਜਿਹੜਾ ਪਸ਼ੂਆਂ ਦਾ ਚਾਰਾ ਤੇ 2000 ਰਾਸ਼ਨ ਕਿਟਸ ਤੇ ਫਰੂਟਸ, ਲੇਡੀਜ਼ ਦੇ ਲਈ ਸੈਨਟਰੀ ਨੈਪਕਿਨ ਸਾਰਾ ਜਿਹੜਾ ਲੁਧਿਆਣੇ ਤੋਂ ਅਸੀਂ ਭੇਜ ਰਹੇ ਹਾਂ, ਤਾਂ ਕਿ ਜਿਹੜੀ ਇਹ ਰਾਸ਼ਨ ਕਿੱਟ ਆ ਇੱਕ ਪਰਿਵਾਰ ਲਈ ਇੱਕ ਹਫ਼ਤੇ ਦਾ ਰਾਸ਼ਨ ਹੈ, ਕਿਉਂਕਿ ਜਿੱਥੇ ਕਿਤੇ ਵੀ ਹੜ੍ਹ ਆਏ ਆ ਉੱਥੇ ਅਸੀਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਦੀ ਪੂਰੀ ਟੀਮ ਉਹਨਾਂ ਦੇ ਨਾਲ ਖੜੀ ਆ ਔਰ ਪਰਿਵਾਰਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।